ਕੀ ਹਾਲ ਚਾਲ ਨੇ ਦੋਸਤੋ? ਅੱਜ ਅਸੀਂ ਤੁਹਾਡੇ ਨਾਲ ਜੋ ਵੀਡੀਓ ਸ਼ੇਅਰ ਕਰਦੇ ਪਏ ਹਾਂ, ਇਹ ਹੈ ਜੀ ਗੁਰਦੁਆਰਾ ਸ਼੍ਰੀ ਘੱਲੂਘਾਰਾ ਸਾਹਿਬ, ਜੋ ਕਿ ਮੁਕੇਰੀਆਂ ਤੋਂ ਗੁਰਦਾਸਪੁਰ ਰੋਡ ਤੇ ਜਾਂਦੇ ਹੀ ਪੈਂਦਾ ਆ। ਮੁਕੇਰੀਆਂ ਤੋਂ ਇਹ ਕੋਈ ਪੰਦਰਾਂ ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸ਼੍ਰੀ ਘੱਲੂਘਾਰਾ ਸਾਹਿਬ। ਤੇ ਤੁਹਾਨੂੰ ਸਾਰਿਆਂ ਨੂੰ ਗੁਰਦੁਆਰੇ ਘੱਲੂਘਾਰੇ ਸਾਹਿਬ ਜੀ ਦਾ ਇਤਿਹਾਸ ਵੀ ਪਤਾ ਹੋਊਗਾ ਕਿ ਆਪਣੇ ਸਿੱਖਾਂ ਦੇ ਦੋ ਘੱਲੂਘਾਰੇ ਹੋਏ ਸੀ, ਵੱਡਾ ਤੇ ਛੋਟਾ, ਤੇ ਤੀਸਰਾ ਘੱਲੂਘਾਰਾ ਵੀ ਇੱਕ ਹੋਇਆ ਸੀ ਜਿਹਨੂੰ ਆਪਰੇਸ਼ਨ ਬਲੂ ਸਟਾਰ ਕਹਿੰਦੇ ਨੇ। ਤੇ ਤੁਸੀਂ ਕਮੈਂਟਾਂ ਵਿੱਚ ਦੱਸਣਾ ਹੈ ਕਿ ਪਹਿਲਾ ਘੱਲੂਘਾਰਾ ਕਿਹੜਾ ਸੀ। ਚਲੋ ਅੱਜ ਅਸੀਂ ਗੱਲ ਕਰਦੇ ਹਾਂ ਘੱਲੂਘਾਰਾ ਸਾਹਿਬ ਦੀ। ਇਹ ਘੱਲੂਘਾਰਾ ਸਾਹਿਬ ਸ਼ਹੀਦਾਂ ਦੀ ਯਾਦ ਵਿੱਚ ਬਣਾਏ ਗਏ ਗੁਰਦੁਆਰੇ ਸਾਹਿਬ ਨੇ, ਜਿੱਥੇ ਪਾਠ ਚੱਲਦੇ ਆ ਦਿਨ ਰਾਤ, ਸੰਗਤਾਂ ਆਉਂਦੀਆਂ ਨੇ, ਦਰਸ਼ਨ ਕਰਦੀਆਂ ਨੇ। ਇੱਥੇ ਇਤਿਹਾਸ ਦੇ ਮੁਤਾਬਿਕ ਦੱਸਿਆ ਜਾਂਦਾ ਆ ਕਿ ਇਸ ਜਗ੍ਹਾ ਦੇ ਉੱਤੇ ਇੱਕ ਪਿੱਛੇ ਜੋ ਇਹਨਾਂ ਨੇ ਇੱਕ ਮਿਊਜ਼ੀਅਮ ਬਣਾਇਆ ਹੋਇਆ ਆ, ਉਸ ਜਗ੍ਹਾ ਦੇ ਉੱਤੇ ਪਹਿਲਾਂ ਜੰਗਲ ਹੀ ਜੰਗਲ ਹੁੰਦਾ ਸੀ। ਇਸ ਜਗ੍ਹਾ 'ਤੇ ਸਿੱਖ ਇੱਥੇ ਰਹਿੰਦੇ ਸੀ। ਇੱਥੇ ਕਾਹਨੂੰਵਾਨ ਦੇ ਨੇੜੇ ਛੰਭ ਇੱਕ ਪੈਂਦਾ ਸੀ, ਜਿੱਥੇ ਬਹੁਤ ਵੱਡੀ ਮਿਆਦ ਵਿੱਚ ਸਿੱਖ ਜਥੇਬੰਦੀਆਂ ਇਕੱਠੀਆਂ ਹੋਈਆਂ ਸੀ। ਇਕੱਠੇ ਹੋਣ ਦੀ ਵਜ੍ਹਾ ਕੀ ਸੀ? ਕਿਉਂਕਿ ਲਾਹੌਰ ਦੇ ਵਿੱਚ ਦੀਵਾਨ ਲਖਪਤ ਰਾਏ, ਜਿਸ ਦੇ ਭਰਾ ਜਸਵੰਤ ਰਾਏ ਨੇ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਸੀ ਅਤੇ ਗੁਰਦੁਆਰੇ ਸਾਹਿਬ ਉੱਤੇ ਇੱਕ ਸਿੱਖ ਜਥੇਬੰਦੀਆਂ 'ਤੇ ਹਮਲਾ ਕੀਤਾ ਸੀ, ਜਿਸ ਦੇ ਵਿੱਚ ਇੱਕ ਸਿੱਖ ਵੱਲੋਂ ਜਸਵੰਤ ਰਾਏ ਦਾ ਵੱਧ ਕੀਤਾ ਗਿਆ ਸੀਗਾ ਅਤੇ ਉਸ ਦਾ ਬਦਲਾ ਲੈਣ ਲਈ ਜਸ ਲਖਪਤ ਰਾਏ ਨੇ ਇੱਕ ਯਹੀਆ ਖਾਨ ਨਾਲ ਮਿਲ ਕੇ, ਹੋਰ ਮੁਗਲਾਂ ਨਾਲ ਮਿਲ ਕੇ ਸਾਂਝ ਪਾਈ ਅਤੇ ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕਰਨ ਦੀ ਸ਼ੁਰੂ ਕਰਤੀ, ਮੁਹਿੰਮ ਸ਼ੁਰੂ ਕਰਤੀ। ਅਤੇ ਲਾਹੌਰ ਦੇ ਵਿੱਚ ਜਿੰਨੇ ਵੀ ਸਿੱਖ ਇਕੱਠੇ ਸੀ, ਸਿੱਖ ਮਿਲਦੇ ਸੀ, ਉਹਨਾਂ ਨੂੰ ਕਤਲੇਆਮ ਕੀਤਾ ਜਾਂਦਾ ਸੀ, ਸ਼ਹੀਦ ਕੀਤਾ ਜਾਂਦਾ ਸੀਗਾ। ਅਤੇ ਉਸ ਤੋਂ ਬਾਅਦ ਇਸੇ ਚੀਜ਼ ਨੂੰ ਲੈ ਕੇ ਕਾਹਨੂੰਵਾਨ ਨੇੜੇ ਪੈਂਦੇ ਇੱਕ ਛੰਭ ਦੇ ਉੱਤੇ ਸਿੱਖ ਬਹੁਤ ਭਾਰੀ ਮਾਤਰਾ ਦੇ ਵਿੱਚ ਇਕੱਠੇ ਹੋਏ ਸੀ। ਸਿੱਖਾਂ ਦੀ ਗਿਣਤੀ ਇਕੱਠੀ ਹੋਈ ਅਤੇ ਜਿਸ ਦੇ ਬਾਰੇ ਜਦੋਂ ਇਹਨਾਂ ਨੂੰ ਪਤਾ ਲੱਗਾ ਅਤੇ ਇਹ ਇੱਕ ਲੜਾਈ ਬਹੁਤ ਲੰਬੇ ਅਰਸੇ ਤੱਕ, ਟਾਈਮ ਤੱਕ ਚੱਲੀ ਸੀ ਲੜਾਈ, ਕਿਉਂਕਿ ਸਿੱਖਾਂ 'ਤੇ ਹਮਲੇ ਹੁੰਦੇ ਸੀ। ਉਹ ਬਹੁਤ ਸਾਰੀਆਂ ਜੋ ਇਤਿਹਾਸ ਦੇ ਮੁਤਾਬਿਕ ਗੱਲਾਂ ਦੱਸੀਆਂ ਜਾਂਦੀਆਂ ਸੀ, ਸੱਤ ਹਜ਼ਾਰ ਦੇ ਕਰੀਬ ਸਿੱਖ ਸ਼ਹੀਦ ਕੀਤੇ ਗਏ ਸੀ, ਸਿੱਖ ਸਿੰਘ ਸਿੰਘਣੀਆਂ ਸ਼ਹੀਦ ਕੀਤੇ ਗਏ ਸੀ। ਦੱਸਿਆ ਜਾਂਦਾ ਇਤਿਹਾਸ ਦੇ ਮੁਤਾਬਿਕ ਸ਼ਹੀਦਾਂ ਦੀ ਗਿਣਤੀ ਗਿਆਰਾਂ ਹਜ਼ਾਰ ਦੇ ਤੱਕ ਵੀ ਆ ਜਾਂਦੀ ਆ, ਕਿਉਂਕਿ ਤਿੰਨ ਹਜ਼ਾਰ ਸਿੰਘਾਂ ਨੂੰ ਬੰਦੀ ਵੀ ਬਣਾਇਆ ਗਿਆ ਸੀ। ਅਤੇ ਇਸ ਦੇ ਚੱਲਦੇ ਇੱਥੇ ਬਹੁਤ ਮਾਤਰਾ ਦੇ ਵਿੱਚ ਸਿੱਖਾਂ ਦਾ ਜੋ ਸ਼ਹੀਦੀਆਂ ਪਾਈਆਂ ਗਈਆਂ ਸੀ। ਅਤੇ ਜਦੋਂ ਸਿੱਖਾਂ ਨੇ ਇੱਥੋਂ ਜਦੋਂ ਨਿਕਲੇ ਸੀ, ਅੱਗੇ ਪਹਾੜਾਂ ਵੱਲ ਜਾਂਦੇ ਪਏ ਸੀ, ਤਾਂ ਰਾਵੀ ਦੇ ਅੱਗੇ ਟੱਪਦੇ ਆ ਕਠੂਏ ਦੇ ਕੋਲ, ਅਤੇ ਉੱਥੇ ਪਹਾੜੀ ਰਾਜੇ ਪੈਂਦੇ ਸੀ। ਉਹ ਪਹਾੜੀ ਰਾਜੇ ਵੀ ਜਿਹੜੇ ਸੀ ਮੁਗਲ ਫੌਜਾਂ ਦੇ ਅਧੀਨ ਸੀ। ਮੁਗਲ ਫੌਜਾਂ ਦੇ ਅਧੀਨ ਹੋਣ ਕਰਕੇ ਹੀ ਉਹਨਾਂ ਨੂੰ ਉਹਨਾਂ ਨੇ ਪਹਾੜੀ ਰਾਜਿਆਂ ਨੇ ਵੀ ਸਿੱਖਾਂ ਨੂੰ ਘੇਰਾ ਪਾ ਲਿਆ ਸੀ ਅਤੇ ਪਿੱਛੇ ਮੁਗਲ ਫੌਜਾਂ ਨੇ ਵੀ ਘੇਰਾ ਪਾਇਆ ਹੋਇਆ ਸੀ ਅਤੇ ਇਸ ਦੇ ਚੱਲ ਕੇ ਸਿੱਖਾਂ ਨੇ ਜੂਝਣ ਦਾ ਫੈਸਲਾ ਕੀਤਾ ਸੀ ਅਤੇ ਫਿਰ ਇਸ ਜੂਝ ਦੇ ਚੱਲਦੇ ਚੱਲਦੇ ਬਹੁਤ ਸਿੱਖਾਂ ਨੂੰ ਸ਼ਹੀਦੀਆਂ ਪਾਉਣੀਆਂ ਪਈਆਂ ਅਤੇ ਬਹੁਤ ਸਾਰੇ ਸਿੱਖਾਂ ਦਾ ਭਾਰੀ ਮਾਤਰਾ 'ਚ ਨੁਕਸਾਨ ਹੋਇਆ। ਦੋ ਘੱਲੂਘਾਰੇ ਹੋਏ ਗਏ ਨੇ ਸਿੱਖ ਇਤਿਹਾਸ ਦੇ ਵਿੱਚ। ਤੁਸੀਂ ਕਮੈਂਟਾਂ ਵਿੱਚ ਇਹ ਦੱਸਣਾ ਆ ਕਿ ਵੱਡਾ ਘੱਲੂਘਾਰਾ ਕਿਸ ਜਗ੍ਹਾ ਦੇ ਉੱਤੇ ਸਥਾਪਿਤ ਆ ਅਤੇ ਕੌਣ ਕੌਣ ਛੋਟੇ ਘੱਲੂਘਾਰੇ ਬਾਰੇ ਜਾਣਦਾ। ਕਮੈਂਟਾਂ ਵਿੱਚ ਆਪਣੀ ਵੀ ਰਾਏ ਜ਼ਰੂਰ ਦਿਓ। ਮੈਨੂੰ ਜਿੰਨਾ ਪਤਾ ਸੀ ਮੈਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕੀਤਾ ਆ। ਅਤੇ ਅੱਗੇ ਤੁਹਾਨੂੰ ਗੁਰਦੁਆਰੇ ਦਾ ਅਸੀਂ ਦਿਖਾ ਰਹੇ ਹਾਂ ਕਿ ਬਹੁਤ ਸੋਹਣਾ ਗੁਰਦੁਆਰੇ ਬਣਾਏ ਗਏ ਨੇ। ਗੁਰਦੁਆਰੇ ਦੀ ਅਸੀਂ ਮੱਥੇ ਟੇਕੇ ਸੀ, ਦਿਨ ਰਾਤ ਇੱਥੇ ਪਾਠ ਚੱਲਦਾ ਆ। ਅਗਰ ਕੋਈ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਗਲਤ ਲੱਗਾ ਹੋਵੇ ਤਾਂ ਮੈਨੂੰ ਮਾਫੀ ਦੇਣੀ। ਅਤੇ ਅਸੀਂ ਗੁਰੂ ਦੇ ਚਰਨਾਂ ਵਿੱਚ ਮੱਥਾ ਟੇਕ ਕੇ ਫਿਰ ਅਸੀਂ ਅੱਗੇ ਵਧੇ ਸੀ ਅਤੇ ਸੋਚਿਆ ਕਿ ਚਲੋ ਅਸੀਂ ਲੰਗਰ ਵੀ ਛਕ ਕੇ ਜਾਂਦੇ ਹਾਂ। ਇਸ ਤੋਂ ਬਾਅਦ ਅਸੀਂ ਲੰਗਰ ਛਕਣ ਵੀ ਪਹੁੰਚੇ, ਲੰਗਰ ਛਕਿਆ। ਅਤੇ ਗੁਰਦੁਆਰੇ ਦੇ ਕੋਲ ਇੱਕ ਬਹੁਤ ਸੋਹਣੀ ਇਮਾਰਤ ਬਣ ਰਹੀ ਹੈ, ਦੀਵਾਨ ਹਾਲ ਬਣਦਾ ਪਿਆ ਆ ਅਤੇ ਜਿੱਥੇ ਹਾਲੇ ਤੱਕ ਕਾਫੀ ਟਾਈਮ ਤੋਂ ਕੰਮ ਚੱਲਦਾ ਪਿਆ ਆ। ਅਤੇ ਮੈਂ ਸੋਚਿਆ ਚਲੋ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ, ਮੈਨੂੰ ਗਲਤ ਨਾ ਸਮਝਣਾ, ਮੈਂ ਸੋਚਿਆ ਕਿ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਤੱਕ ਸਾਂਝੀ ਕਰਾਂ। ਅਤੇ ਕਾਫੀ ਟਾਈਮ ਤੋਂ ਇਹ ਇਮਾਰਤ ਬਣਦੀ ਪਈ ਆ। ਇਹ ਦੀਵਾਨ ਹਾਲ ਬਣਾਇਆ ਜਾ ਰਿਹਾ ਆ ਗੁਰਦੁਆਰੇ ਸਾਹਿਬ ਦਾ। ਅਤੇ ਇਸੇ ਤਰ੍ਹਾਂ ਸਾਡੇ ਤੁਸੀਂ ਇਸੇ ਤਰ੍ਹਾਂ ਤੁਸੀਂ ਸਾਡੇ YouTube channel ਨਾਲ ਜੁੜੇ ਰਹੋ। ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਤੱਕ ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਅਤੇ ਸਾਰੇ ਜਾਣੇ ਪੇਜ ਸਾਡੇ ਨੂੰ ਫੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਦਬਾਇਓ। ਬਾਕੀ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰ ਦਿਓ, ਕਿਉਂਕਿ ਦਾਸ ਸ਼ਮਾ ਦਾ ਵੀ ਪ੍ਰਾਰਥੀ ਆ, ਕਈ ਵਾਰੀ ਵੀਡੀਓ ਬਣਾਉਣ ਵੇਲੇ ਗਲਤ ਵੀ ਹੋ ਜਾਂਦਾ। ਬਾਕੀ ਤੁਸੀਂ ਗੁਰਦੁਆਰੇ ਵਾਲੀ ਸਾਈਡ ਦਾ ਵਿਊ ਵੀ ਜ਼ਰੂਰ ਵੇਖਿਓ, ਕਿਉਂਕਿ ਗੁਰਦੁਆਰੇ ਦੀ ਇਮਾਰਤ ਵੀ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ। ਅਤੇ ਤੁਸੀਂ ਸਾਰੇ ਜ਼ਰੂਰ ਆਇਆ ਕਰੋ ਗੁਰਦੁਆਰੇ ਸਾਹਿਬ, ਮੱਥਾ ਟੇਕਿਆ ਕਰੋ ਅਤੇ ਆਪਣਾ ਪੂਰੇ ਦਿਨ ਦਾ ਕੋਈ ਇੱਕ ਘੜੀ ਉਸ ਅਕਾਲ ਪੁਰਖ ਦੀ ਗੁਣਗਾਨ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਧੰਨਵਾਦ। ਅਤੇ ਰਾਹ 'ਚ ਜਾਂਦੇ ਜਾਂਦੇ ਮੈਂ ਸੋਚਿਆ ਕਿ ਤੁਹਾਨੂੰ ਮਿਊਜ਼ੀਅਮ ਬਾਰੇ ਜ਼ਰੂਰ ਦਿਖਾ ਦੇਵਾਂ। ਇਹ ਤਾਂ ਨਿਸ਼ਾਨੇ ਖਾਲਸਾ ਇੱਕ ਸਕੂਲ ਆ ਜੋ ਮੇਰੇ ਖਿਆਲ ਬਣ ਰਿਹਾ ਆ। ਅਤੇ ਇਹ ਆ ਜੋ ਦੇਖੋ ਤੁਸੀਂ ਸਾਹਮਣੇ ਦੇਖ ਰਹੇ ਹੋ ਉੱਤੇ ਖੰਡਾ ਸਾਹਿਬ, ਜੋ ਬਹੁਤ ਸੋਹਣਾ ਨਜ਼ਾਰਾ ਆ। ਇਹ ਹੈ ਜੀ ਉਹ ਮਿਊਜ਼ੀਅਮ। ਅਤੇ ਕੌਣ ਕੌਣ ਇੱਥੇ ਆਇਆ ਹੈ ਜ਼ਰੂਰ ਦੱਸਿਓ।